ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਵੱਡੀ ਪੰਥਕ ਇਕੱਤਰਤਾ ਹੋਈ ਸੀ, ਜੋ ਪੰਥਕ ਇਕੱਠ ਰੱਖਿਆ ਸੀ, ਜਿਸ ਵਿੱਚ ਸਿੱਖ ਸੰਪਰਦਾਵਾਂ ਦੇ ਮੁਖੀ, ਨਿਹੰਗ ਸਿੰਘ ਜਥੇਬੰਦੀਆਂ ਦੇ ਪ੍ਰਤੀਨਿਧ ਔਰ ਸੰਤ ਮਹਾਂਪੁਰਖ, ਪੰਥਕ ਆਗੂ ਸਾਹਿਬਾਨਾਂ ਨੂੰ, ਪੰਥਕ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਸੀ। ਉਸ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ 17 ਮਾਰਚ ਤੱਕ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਜੋ ਆਪਣੇ ਫੈਸਲੇ ਵਾਪਸ ਲੈ ਕੇ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰੇ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ। ਲੇਕਿਨ ਉਹਨਾਂ ਨੇ 17 ਦੀ ਐਗਜ਼ੈਕਟਿਵ ਦੇ ਵਿੱਚ ਇਸ ਪੱਖ ਤੋਂ ਬਿਲਕੁਲ ਕਿਨਾਰਾ ਹੀ ਰੱਖਿਆ। ਸੰਗਤਾਂ ਦੀ, ਪੰਥ ਦੀ ਜੋ ਇਹ ਆਵਾਜ਼ ਉੱਠੀ ਹੈ, ਉਸ ਨੂੰ ਦਰਕਿਨਾਰ ਹੀ ਕਰ ਦਿੱਤਾ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਸੀ ਕਿ 28 ਮਾਰਚ ਨੂੰ ਅਸੀਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ ਸਮੁੱਚਾ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ ਔਰ ਸੰਗਤਾਂ ਰੋਸ ਧਰਨਾ ਦੇ ਕੇ ਹਰ ਮੈਂਬਰ ਦੀ ਜਵਾਬਦੇਹੀ ਕੀਤੀ ਜਾਏਗੀ ਕਿ ਤੁਸੀਂ ਪੰਥਕ ਭਾਵਨਾ ਨਾਲ ਖੜ੍ਹੇ ਹੋ ਜਾਂ ਮਨਮਾਨੀ ਦੇ ਫੈਸਲਿਆਂ ਦਾ ਸਮਰਥਨ ਕਰਦੇ ਹੋ। ਔਰ ਇਸੇ ਦੌਰਾਨ ਸੰਗਤਾਂ ਨੇ ਆਪੋ ਆਪਣੇ ਤੌਰ ਤੇ 17 ਤਾਰੀਖ ਤੋਂ ਪਹਿਲਾਂ ਪਹਿਲਾਂ 15 ਔਰ 16 ਨੂੰ ਐਗਜ਼ੈਕਟਿਵ ਕਮੇਟੀ ਦੇ ਮੈਂਬਰਾਂ ਦੇ ਘਰਾਂ ਅੱਗੇ ਧਰਨੇ ਵੀ ਦਿੱਤੇ ਸਨ। ਔਰ ਮੈਂ ਸਮਸਤਪੁਰ ਬਾਬੇ ਸ਼ਹੀਦਾਂ, ਜੋ ਦਮਦਮੀ ਟਕਸਾਲ ਦਾ ਸਥਾਨ ਹੈ, ਉੱਥੋਂ ਵੀ 22 ਮਾਰਚ ਨੂੰ ਇੱਕ ਅਪੀਲ ਜਾਰੀ ਕੀਤੀ ਸੀ ਕਿ ਜਿੰਨੇ ਵੀ ਮੈਂਬਰ ਆ ਸ਼੍ਰੋਮਣੀ ਕਮੇਟੀ ਦੇ, ਹਰ ਮੈਂਬਰ ਦੇ ਅੱਗੇ, ਹਰ ਮੈਂਬਰ ਤੱਕ ਪਹੁੰਚ ਬਣਾਈ ਜਾਏ। ਹਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੂੰ ਇਹ ਗੱਲ ਕਹੀ ਜਾਏ ਕਿ ਤੁਸੀਂ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰ ਰਹੇ ਹੋ ਜਾਂ ਇੱਕ ਪਾਸੜ ਫੈਸਲਿਆਂ ਦੇ ਸਮਰਥਨ ਵਿੱਚ ਹੋ, ਕਿਉਂਕਿ ਜਿੰਨੇ ਵੀ ਮੈਂਬਰ ਹੈ ਨਾ ਜੀ, ਉਹ ਸੰਗਤ ਦੇ ਚੁਣੇ ਹੋਏ ਆ। ਅੱਜ ਪੂਰੀ ਸੰਗਤ, ਪੂਰੀ ਸਿੱਖ ਕੌਮ, ਦੁਨੀਆ ਭਰ ਵਿੱਚ ਬੈਠਾ ਹਰ ਸਿੱਖ, ਪੰਜਾਬ ਦੇ ਕੋਨੇ-ਕੋਨੇ ਵਿੱਚ ਬੈਠਾ ਹਰ ਸਿੱਖ, ਉਹਨਾਂ ਦੇ ਮਨਾਂ ਵਿੱਚ ਬਹੁਤ ਵੱਡਾ ਭਾਰੀ ਰੋਸ ਹੈ ਕਿ ਜਿਸ ਢੰਗ ਦੇ ਨਾਲ ਤਖਤਾਂ ਦੇ ਜਥੇਦਾਰਾਂ ਨੂੰ ਉਹਨਾਂ ਦੀਆਂ ਪਦਵੀਆਂ ਤੋਂ ਲਾਹ ਕੇ ਜਲੀਲ ਕੀਤਾ ਗਿਆ, ਇਸ ਤੋਂ ਹਰ ਸਿੱਖਾਂ ਦੇ ਮਨ ਵਿੱਚ ਬਹੁਤ ਭਾਰੀ ਰੋਸ ਹੈ ਕਿ ਸਿੰਘ ਸਾਹਿਬਾਨਾਂ ਦੀਆਂ ਇਹ ਸਰਵਉੱਚ ਧਾਰਮਿਕ ਪਦਵੀਆਂ ਦੇ ਨਾਲ ਇਸ ਤਰ੍ਹਾਂ ਦੀ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਮੈਂਬਰਾਂ ਦੇ ਤੱਕ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਤੱਕ ਅਸੀਂ ਆਪਣੀ ਆਵਾਜ਼ ਵੀ ਪਹੁੰਚਾਈ ਹੈ। ਹੁਣ ਸਾਰੇ ਮੈਂਬਰਾਂ ਨੂੰ ਦੇਖਣਾ ਅਸੀਂ ਕਿ 28 ਮਾਰਚ ਦੇ ਇਜਲਾਸ ਵਿੱਚ ਇਹ ਸਾਰੇ ਮੈਂਬਰ ਪੰਥਕ ਭਾਵਨਾ ਦੇ ਉੱਤੇ ਖਰੇ ਉਤਰਦੇ ਹੋਏ, ਸੰਗਤਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਦੇ, ਜਿਨ੍ਹਾਂ ਨੇ ਇੱਕ ਇੱਕ ਵੋਟ ਦੇ ਕੇ ਇਹਨਾਂ ਨੂੰ ਜਿਤਾਇਆ, ਕਿ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਔਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣ ਕੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਤੁਸੀਂ ਆਪਣਾ ਯੋਗਦਾਨ ਪਾਉਣਾ, ਕਿਉਂਕਿ ਐਗਜ਼ੈਕਟਿਵ ਦੇ ਫੈਸਲੇ ਨੂੰ ਜਨਰਲ ਇਜਲਾਸ ਦੇ ਵਿੱਚ ਬਦਲਿਆ ਜਾ ਸਕਦਾ, ਰੱਦ ਕੀਤਾ ਜਾ ਸਕਦਾ। ਇਸ ਕਰਕੇ ਮੈਂਬਰਾਂ ਦਾ ਫਰਜ਼ ਹੈ, ਇਹ ਕੌਮ ਦੀਆਂ ਭਾਵਨਾ, ਅੱਜ ਇਹ ਪੰਥ ਦੇ ਨਾਲ, ਸੰਗਤ ਨਾਲ ਨਹੀਂ ਖੜਨਗੇ, ਕੱਲ੍ਹ ਨੂੰ ਸੰਗਤ ਤੋਂ ਇਹ ਆਸ ਨਾ ਰੱਖਣ ਕਿ ਸੰਗਤ ਇਹਨਾਂ ਦਾ ਕਿਸੇ ਵੀ ਸਮੇਂ ਸਮਰਥਨ ਕਰੇਗੀ। ਇਸ ਕਰਕੇ ਅੱਜ ਦੇ ਹਾਲਾਤਾਂ ਅਨੁਸਾਰ ਸੰਗਤ ਦੀ ਭਾਵਨਾ, ਕੌਮ ਦੀ ਭਾਵਨਾ, ਪੰਥ ਦੀ ਭਾਵਨਾ, ਦੁਨੀਆ ਭਰ ਵਿੱਚ ਬੈਠੇ ਹਰ ਸਿੱਖ ਦੀ ਭਾਵਨਾ ਨੂੰ ਮੱਦੇਨਜ਼ਰ ਰੱਖ ਕੇ ਔਰ ਇਹਨਾਂ ਦਾ ਇਹ ਆਪਣੇ ਅੰਦਰਲੇ ਦੀ ਵੀ ਆਵਾਜ਼ ਸੁਣਨ ਕਿ ਸੰਗਤ ਦੀ ਭਾਵਨਾ ਨਾਲ ਤੁਹਾਡੀ ਭਾਵਨਾ ਮੇਲ ਖਾ ਰਹੀ ਹੈ। ਇਸ ਕਰਕੇ ਸਾਰੇ ਮੈਂਬਰ ਸਾਹਿਬਾਨਾਂ ਦਾ ਫਰਜ਼ ਹੈ ਕਿ ਉਸ ਦਿਨ 28 ਦੇ ਇਜਲਾਸ ਦੇ ਵਿੱਚ ਐਗਜ਼ੈਕਟਿਵ ਦੇ ਫੈਸਲੇ ਨੂੰ ਬਦਲ ਕੇ, ਜੋ ਮਨਮਾਨੀ ਦਾ ਫੈਸਲਾ ਕੀਤਾ ਗਿਆ ਉਹਨੂੰ ਰੱਦ ਕਰਕੇ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰੋ। ਦੂਸਰਾ, ਸਿੰਘ ਸਾਹਿਬਾਨਾਂ ਦੀ ਸੇਵਾ ਮੁਕਤੀ ਔਰ ਉਹਨਾਂ ਦੀ ਨਿਯੁਕਤੀ ਦਾ ਵਿਧੀ ਵਿਧਾਨ ਬਣਨਾ ਚਾਹੀਦਾ, ਕਿਉਂਕਿ ਇਹ 14 ਦੇ ਪੰਥਕ ਇਕੱਠ ਦੇ ਵਿੱਚ ਦੂਜਾ ਮਤਾ ਇਹ ਵੀ ਰੱਖਿਆ ਗਿਆ ਸੀ ਕਿ ਸਿੰਘ ਸਾਹਿਬ, ਕਿਉਂਕਿ ਇਹ ਲੰਮੇ ਸਮੇਂ ਤੋਂ ਪੰਥ ਦੇ ਅੰਦਰ ਇੱਕ ਆਵਾਜ਼ ਉੱਠ ਰਹੀ ਹੈ, ਮੰਗ ਉੱਠ ਰਹੀ ਹੈ ਕਿ ਜਥੇਦਾਰਾਂ ਦੀ ਨਿਯੁਕਤੀ, ਜਥੇਦਾਰਾਂ ਦੀ ਵਿਦਾਇਗੀ ਦਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ, ਤਾਂ ਕਿ ਉਹਨਾਂ ਨੂੰ ਸਨਮਾਨ ਪੂਰਵਕ, ਜੇ ਆਪਾਂ ਤਖਤਾਂ ਦੀ ਪਦਵੀ ਦੇ ਉੱਤੇ ਸੁਭਾਈਮਾਨ ਕਰਦੇ ਹਾਂ। ਤੁਸੀਂ ਦੇਖੋ, ਜਦੋਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ, ਉਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੱਡਾ ਸੰਗਤਾਂ ਦਾ, ਪੰਥ ਦਾ ਇਕੱਠ ਸੱਦਿਆ ਜਾਂਦਾ। ਉਹਦੇ ਵਿੱਚ ਸਾਰੀਆਂ ਸਿੱਖ ਸੰਪਰਦਾਵਾਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਉਦਾਸੀ, ਨਿਰਮਲੇ, ਸੇਵਾ ਪੰਥੀ, ਕਾਰ ਸੇਵਾ ਵਾਲੇ ਸਿੰਘ ਸਭਾਵਾਂ, ਚੀਫ ਖਾਲਸਾ ਦੀਵਾਨ, ਸਭਾ ਸੁਸਾਇਟੀਆਂ, ਸਾਰਿਆਂ ਦੇ ਮੁਖੀ ਜਾਂ ਨੁਮਾਇੰਦੇ ਪ੍ਰਤੀਨਿਧ ਪਹੁੰਚ ਕੇ ਸਿੰਘ ਸਾਹਿਬਾਨਾਂ ਨੂੰ ਦਸਤਾਰਾਂ ਦਿੰਦੇ ਆ, ਸਿਰੋਪਾਉ ਦਿੰਦੇ ਆ। ਉਸ ਦਾ ਮਤਲਬ ਹੁੰਦਾ ਕਿ ਸਮੁੱਚੇ ਪੰਥ ਨੇ ਅੱਜ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਾਂ ਦੂਜੇ ਤਖਤਾਂ ਦੀ ਜਾਂ ਹਰਿਮੰਦਰ ਸਾਹਿਬ ਜੀ ਦੇ ਸਿੰਘ ਸਾਹਿਬਾਨਾਂ ਦੀ ਸੇਵਾ ਸੰਭਾਲ ਦਿੱਤੀ ਹੈ। ਸਾਰਾ ਪੰਥ ਇਹਨਾਂ ਦਾ ਸਹਿਯੋਗ ਕਰੇਗਾ ਔਰ ਇਹ ਪੰਥ ਦੀ ਆਵਾਜ਼ ਬਣ ਕੇ ਕੌਮ ਦੀ ਆਵਾਜ਼ ਨੂੰ ਬੁਲੰਦ ਕਰਨਗੇ। ਇਹ ਵਿਧੀ ਵਿਧਾਨ ਹੈ। ਪਰ ਜਦੋਂ ਜਥੇਦਾਰਾਂ ਨੂੰ ਲਾਹਿਆ ਜਾਂਦਾ, ਉਦੋਂ ਕਿਸੇ ਨੂੰ ਪੁੱਛਿਆ ਤੱਕ ਨਹੀਂ ਜਾਂਦਾ। ਐਗਜ਼ੈਕਟਿਵ ਆਪਣੀ ਮਰਜ਼ੀ ਨਾਲ ਹੀ ਮਤਾ ਪਾਸ ਕਰਕੇ ਉਹਨਾਂ ਨੂੰ ਲਾਹ ਕੇ ਘਰੇ ਤੋਰ ਦਿੰਦੇ ਆ। ਇਸ ਤਰ੍ਹਾਂ ਤੱਕ ਮੁਲਾਜ਼ਮ ਦੇ ਨਾਲ, ਇੱਕ ਦਫ਼ਤਰ ਦੇ ਮੁਲਾਜ਼ਮ ਨਾਲ, ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਚਪੜਾਸੀ ਨਾਲ ਵੀ ਇਸ ਤਰ੍ਹਾਂ ਦਾ ਦੁਰਵਿਵਹਾਰ ਨਹੀਂ ਕੀਤਾ ਜਾਂਦਾ। ਇਸ ਲਈ ਇਸ ਵਿਧੀ ਵਿਧਾਨ ਦੀ ਬਹੁਤ ਵੱਡੀ ਲੋੜ ਹੈ।
ਬਾਬਾ ਜੀ, ਇਹਦੇ ਨਾਲ ਫਿਰ ਬੜਾ ਗਲਤ ਮੈਸੇਜ ਜਾਂਦਾ ਨਾ ਆਮ ਲੋਕਾਂ ਦੇ ਵਿੱਚ ਵੀ ਕਿ ਜਿਹੜੇ ਸਾਡੇ ਸਿਰਮੌਰ ਜਥੇਦਾਰ ਨੇ, ਜਿਨ੍ਹਾਂ ਨੂੰ ਅਸੀਂ ਬੜਾ ਸਤਿਕਾਰ ਦਿੰਦੇ ਹਾਂ, ਉਹਨਾਂ ਨੂੰ ਇਸ ਢੰਗ ਨਾਲ ਜਿਹੜਾ ਘਰ ਤੋਰਨਾ।
ਬਿਲਕੁਲ, ਜਿਹੜੀ ਸਾਡੀ ਸੰਸਥਾ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਸਿੱਖ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਸਤੇ, ਗੁਰਧਾਮਾਂ ਦੇ ਪ੍ਰਬੰਧ ਵਾਸਤੇ, ਸਿੱਖ ਆਵਾਜ਼ ਨੂੰ ਦੁਨੀਆ ਭਰ ਵਿੱਚ ਪਹੁੰਚਾਉਣ ਲਈ ਧਾਰਮਿਕ ਪੱਖ ਤੋਂ ਵੀ ਔਰ ਪੰਥ ਦੇ ਹਰ ਖੇਤਰ ਦੇ ਵਿੱਚੋਂ ਨੁਮਾਇੰਦਗੀ ਕਰਨ ਵਾਸਤੇ ਬਣਾਈ ਗਈ ਹੈ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਸੰਸਥਾ ਇਸ ਤਰ੍ਹਾਂ ਦੇ ਗਲਤ ਪਿਰਤਾਂ ਪਾ ਰਹੀ ਹੈ ਨਾ, ਉਹਦੇ ਲਈ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਤੁਸੀਂ ਦੇਖੋ, ਬਹੁਤ ਵੱਡੀ ਢਾਹ ਲੱਗੀ ਹੈ। ਉਸੇ ਕਾਰਨ ਮੈਂ ਤੁਹਾਨੂੰ ਇੱਕ ਗੱਲ ਕਹਿ ਦਿਆਂ ਕਿ ਉਸੇ ਕਾਰਨ ਅੱਜ ਸ਼੍ਰੋਮਣੀ ਕਮੇਟੀ ਦਾ ਦਾਇਰਾ ਬਹੁਤ ਛੋਟਾ ਰਹਿ ਗਿਆ। ਹਰਿਆਣੇ ਵਾਲਿਆਂ ਨੇ ਆਪਣੀ ਅਲੱਗ ਬਣਾ ਲਈ ਹੈ, ਦਿੱਲੀ ਤਾਂ ਪਹਿਲਾਂ ਹੀ ਅਲੱਗ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਸਟੇਟਾਂ ਦੇ ਵਿੱਚ ਇਹ ਆਵਾਜ਼ ਉੱਠ ਰਹੀ ਹੈ ਕਿ ਅਸੀਂ ਆਪੋ ਆਪਣੇ ਗੁਰਦੁਆਰਿਆਂ ਦੀ ਅਲੱਗ ਕਮੇਟੀਆਂ ਬਣਾ ਲੈਣੀਆਂ। ਅੱਜ ਸ਼੍ਰੋਮਣੀ ਕਮੇਟੀ ਜਿਹੜੀ ਹੈ, ਬਹੁਤ ਛੋਟੇ ਦਾਇਰੇ ਦੇ ਵਿੱਚ, ਇਹਦਾ ਇੱਕ ਦਾਇਰਾ ਬਹੁਤ ਛੋਟਾ ਜਿਹਾ ਬਣ ਕੇ ਰਹਿ ਗਿਆ, ਸਿਰਫ ਪੰਜਾਬ ਤੱਕ ਹੀ। ਨਹੀਂ ਤਾਂ ਇਹ ਵਿਸ਼ਵ ਦੇ ਸਿੱਖਾਂ ਦੀ ਪ੍ਰਤੀਨਿਧਤਾ ਕਰਦੀ ਸੀ। ਕਿਉਂ ਕਿ ਇੱਥੇ ਮਨਮਾਨੀ ਦੇ ਫੈਸਲੇ ਕਰਨ ਕਰਕੇ ਹੀ ਸਿੱਖਾਂ ਵਿੱਚ ਰੋਸ ਗਿਆ। ਸਿੱਖਾਂ ਨੇ ਇਹ ਉਮੰਗਾਂ ਕੀਤੀਆਂ। ਮੈਂ ਤਾਂ ਨਹੀਂ ਇਸ ਗੱਲ ਦੇ ਹੱਕ 'ਚ ਜ਼ਾਤੀ ਤੌਰ ਤੇ ਕਿ ਸਿੱਖਾਂ ਦੀ ਇਹ ਪ੍ਰਤੀਨਿਧਤਾ, ਦਮਦਮੀ ਟਕਸਾਲ ਦੇ ਮੁਖੀਆਂ ਨੇ ਵੀ ਇਸ ਨੂੰ ਸਥਾਪਿਤ ਕਰਨ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ। ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ, ਅੰਗਰੇਜ਼ ਕਾਲ ਦੇ ਵਿੱਚ ਜੇਲ੍ਹਾਂ ਵੀ ਕੱਟੀਆਂ। ਇਹ ਇੱਕ ਸਿੱਖਾਂ ਦੀ, ਸ਼ਹੀਦਾਂ ਦੀ ਜਥੇਬੰਦੀ ਚੁਣੀ ਗਈ ਸੀ ਗੁਰਧਾਮਾਂ ਦਾ ਪ੍ਰਬੰਧ ਕਰਨ ਵਾਸਤੇ। ਇਹ ਸਿੱਖਾਂ ਦੀ ਸਰਬਪ੍ਰਵਾਨਿਤ ਜਥੇਬੰਦੀ ਦਾ ਮਾਣ ਪ੍ਰਾਪਤ ਕਰਨ ਵਾਸਤੇ ਇਹਦੇ ਲਈ ਬਹੁਤ ਵੱਡਾ ਸੰਘਰਸ਼ ਹੋਇਆ ਸੀ। ਇਹ ਜਥੇਬੰਦੀ ਦੀ ਹੋਂਦ, ਇਹਦਾ ਵਿਸ਼ਾਲ ਦਾਇਰਾ ਬਹੁਤ ਵੱਡਾ ਹੋਣਾ ਚਾਹੀਦਾ ਸੀ, ਇਹ ਬਣਿਆ ਰਹਿਣਾ ਚਾਹੀਦਾ ਸੀ। ਉਹਦੇ ਵਿੱਚ ਜੋ ਇਹ ਸ਼੍ਰੋਮਣੀ ਕਮੇਟੀ ਨੂੰ ਪਿਛਲੇ ਸਮੇਂ ਤੋਂ ਬਹੁਤ ਛੋਟੇ ਜਿਹੇ ਦਾਇਰੇ ਦੇ ਵਿੱਚ ਰਹਿ ਗਈ ਹੈ, ਇੱਕ ਪੰਜਾਬ ਤੱਕ ਸੀਮਿਤ ਰਹਿ ਗਈ ਹੈ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਇਹ ਸੋਚਣ ਵਾਲੀ ਗੱਲ ਆ ਅੱਜ। ਇਹਦੇ ਉੱਤੇ ਕਿਉਂ ਪੈਰਵਾਈ ਨਹੀਂ ਕੀਤੀ ਗਈ? ਇਹਨੂੰ ਕਿਉਂ ਨਹੀਂ ਬਚਾਇਆ ਗਿਆ ਟੁੱਟਣ ਤੋਂ? ਹਰ ਸੰਭਵ ਯਤਨ ਕਰਨਾ ਬਣਦਾ ਸੀ। ਸੰਗਤਾਂ ਤੱਕ ਅਪਰੋਚ ਕਰਦੇ ਕਿ ਸਾਰੇ ਕੌਮ ਦੀ ਇਹ ਸੰਸਥਾ ਭਾਈ, ਅੱਡ ਅੱਡ ਵੱਖਰੇ ਵੱਖਰੇ ਧੜੇ ਨਾ ਬਣਨ, ਸ਼੍ਰੋਮਣੀ ਕਮੇਟੀ ਇੱਕ ਬਣੇ। ਇਹਨੂੰ ਬਚਾਉਣ ਦੀ ਲੋੜ ਸੀ, ਵੱਲ ਇਸ ਪਾਸੇ ਬਹੁਤਾ ਧਿਆਨ ਨਹੀਂ ਦਿੱਤਾ ਗਿਆ, ਸੰਜੀਦਗੀ ਨਾਲ ਧਿਆਨ ਹੀ ਨਹੀਂ ਦਿੱਤਾ ਗਿਆ।
ਬਾਬਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਇੱਕ ਬਿਆਨ ਸਾਹਮਣੇ ਆਇਆ ਜੀ। ਉਹ ਕਹਿੰਦੇ ਕਿ ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ ਜਥੇਦਾਰ, ਉਹਨਾਂ ਦੀ ਸਨਮਾਨਪੂਰਵਕ ਵਿਦਾਇਗੀ ਕੀਤੀ ਜਾਊਗੀ ਔਰ ਜਿਹੜੇ ਨਿਯੁਕਤੀ ਦਾ ਔਰ ਸੇਵਾ ਮੁਕਤੀ ਦਾ ਵੀ ਵਿਧੀ ਵਿਧਾਨ ਜਿਹੜਾ, ਉਹਦੇ ਲਈ ਇੱਕ ਕਮੇਟੀ ਬਣਾਈ ਜਾਊਗੀ। ਇਹ ਸਭ ਜਿਹੜਾ ਤੁਹਾਡੀ ਅਗਵਾਈ ਕਰਨ ਤੋਂ ਬਾਅਦ ਹੀ ਫੈਸਲਾ ਉਹਨਾਂ ਨੇ ਲਿਆ ਜੀ।
ਮੇਰੀ ਬੇਨਤੀ ਹੈ, ਜਿਹੜੇ ਤਾਂ ਤਿੰਨੇ ਜਥੇਦਾਰ ਆ, ਉਹ ਬਹਾਲ ਕੀਤੇ ਜਾਣ। ਪਹਿਲਾ ਸਾਡਾ, ਦੇਖੋ, ਇਹ ਪੰਥਕ ਇਕੱਠ ਨੇ ਛੇ ਮਤੇ ਪਾਸ ਕੀਤੇ ਆ, ਗੁਰਮਤੇ ਪਾਸ ਕੀਤੇ ਆ, ਉਹਨਾਂ ਵਿੱਚ ਇਹ ਗੁਰਮਤਾ ਮੁੱਖ ਰੂਪ ਵਿੱਚ ਹੈ, ਮੁੱਖ ਰੂਪ ਵਿੱਚ ਹੈ ਕਿ ਨਵੀਆਂ ਨਿਯੁਕਤੀਆਂ ਰੱਦ ਕਰੋ ਔਰ ਜਿਹੜੇ ਸਿੰਘ ਸਾਹਿਬਾਨਾਂ ਨੂੰ ਤੁਸੀਂ ਸੇਵਾ ਮੁਕਤ ਕਰ ਦਿੱਤਾ, ਉਹਨਾਂ ਨੂੰ ਦੁਬਾਰਾ ਬਹਾਲ ਕਰੋ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ, ਜੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕੀਤੀ ਹੈ, ਅਸੀਂ ਉਹਨਾਂ ਦੀ ਪਹਿਲ ਕਦਮੀ ਦਾ ਤਨੋਂ ਮਨੋਂ ਹਰ ਤਰ੍ਹਾਂ ਕਰਕੇ ਸਵਾਗਤ ਕਰਦੇ ਹਾਂ ਕਿ ਉਹ ਯੋਗਤਾ ਦੇ ਆਧਾਰ ਦੇ ਉੱਤੇ ਔਰ ਸਾਰੇ ਪੰਥ ਦੀਆਂ ਭਾਵਨਾਵਾਂ ਨੂੰ ਸੁਣ ਕੇ ਸਿੱਖ ਸੰਪਰਦਾਵਾਂ, ਸੰਤ ਸਮਾਜ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਿੰਘ ਸਭਾਵਾਂ ਸਾਰਿਆਂ ਦੀ ਇੱਕ ਰਾਏ ਬਣਾ ਕੇ ਇਹ ਵਿਧੀ ਵਿਧਾਨ ਬਣਾਉਣ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਇੱਕ ਬਹੁਤ ਚੰਗੀ ਪਿਰਤ ਪਏਗੀ ਕਿ ਸਿੰਘ ਸਾਹਿਬਾਨਾਂ ਦਾ ਸਨਮਾਨ ਹਮੇਸ਼ਾ ਬਹਾਲ ਰਹਿਣਾ ਚਾਹੀਦਾ। ਮੈਂ ਇਸ ਗੱਲ ਦੀ ਉਹਨਾਂ ਦੀ ਸ਼ਲਾਘਾ ਕਰਦਾ ਕਿ ਉਹਨਾਂ ਨੇ 14 ਦੇ ਪੰਥਕ ਇਕੱਠ ਤੋਂ ਬਾਅਦ ਇਸ ਮਤੇ ਨੂੰ ਪ੍ਰਵਾਨ ਕਰਦਿਆਂ ਹੋਇਆਂ ਸੰਗਤ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਵਿਧੀ ਵਿਧਾਨ ਜ਼ਰੂਰ ਬਣਾਵਾਂਗੇ, ਇਹ ਬਣਨਾ ਚਾਹੀਦਾ।
28 ਤਰੀਕ ਦਾ ਜਿਹੜਾ ਰੋਸ ਧਰਨਾ ਤੁਸੀਂ ਕਾਲ ਦਿੱਤੀ ਆ, ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਔਰ ਕਿੰਨੀਆਂ ਕੁ ਤਿਆਰੀਆਂ ਨੇ ਜੀ ਇਸ ਵੇਲੇ?
ਦੇਖੋ, ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਕੋਨੇ-ਕੋਨੇ ਵਿੱਚ ਸੰਗਤਾਂ ਦੇ ਵਿੱਚ ਰੋਸ ਵੀ ਹੈ ਔਰ ਇਸ ਧਰਨੇ ਲਈ ਬਹੁਤ ਵੱਡਾ ਉਤਸ਼ਾਹ ਵੀ ਹੈ ਔਰ ਸੰਗਤਾਂ ਕਾਫਲਿਆਂ ਦੇ ਰੂਪ ਵਿੱਚ ਉੱਥੇ ਪਹੁੰਚਣਗੀਆਂ ਔਰ ਮਾਝਾ, ਦੁਆਬਾ, ਮਾਲਵਾ, ਹਰ ਖੇਤਰ ਵਿੱਚੋਂ ਸੰਗਤ ਉੱਥੇ ਆਏਗੀ ਔਰ ਵਿਦੇਸ਼ਾਂ ਦੇ ਸਿੱਖਾਂ ਦੀ ਵੀ ਨਿਗਾਹ ਲੱਗੀ ਹੋਈ ਹੈ। ਉਹ ਭਾਵੇਂ ਆ ਨਹੀਂ ਸਕਦੇ, ਪਰ ਦਿਲੋਂ ਉਹ ਜੁੜੇ ਹੋਏ ਆ ਉਸ ਦਿਨ ਦੇ ਪ੍ਰੋਗਰਾਮ ਨਾਲ, ਕਿਉਂਕਿ ਮੈਨੂੰ ਵਿਦੇਸ਼ਾਂ ਤੋਂ, ਅਮਰੀਕਾ, ਇੰਗਲੈਂਡ, ਕੈਨੇਡਾ, ਯੂਰਪ, ਹਰ ਥਾਂ ਤੋਂ ਮੇਰੇ ਤੱਕ ਸੁਨੇਹੇ ਆ ਰਹੇ ਆ ਕਿ ਸੰਗਤਾਂ ਥਾਂ ਪਰ ਥਾਂ ਮੀਟਿੰਗਾਂ ਕਰ ਰਹੀਆਂ, ਉੱਥੋਂ ਦੀਆਂ ਪੰਥਕ ਜਥੇਬੰਦੀਆਂ ਇਸ ਪ੍ਰੋਗਰਾਮ ਦਾ ਬਹੁਤ ਵੱਡੀ ਪੱਧਰ ਤੇ ਸਮਰਥਨ ਕਰ ਰਹੀਆਂ ਔਰ ਸੰਗਤਾਂ ਅਪੀਲਾਂ ਵੀ ਕਰ ਰਹੀਆਂ। ਇਸ ਲਈ ਇਹ ਬਹੁਤ ਵੱਡਾ ਪ੍ਰੋਗਰਾਮ ਹੋਏਗਾ ਪੰਥ ਦਾ ਔਰ ਇਹ ਪ੍ਰੋਗਰਾਮ ਦੇ ਵਿੱਚ ਹਰ ਸਿੱਖ ਮਾਈ ਭਾਈ, ਨੌਜਵਾਨ, ਬਜ਼ੁਰਗ ਸ਼ਮੂਲੀਅਤ ਕਰਨਗੇ। ਇਸ ਲਈ ਬਕਾਇਦਾ ਵਹੀਕਲਾਂ ਦਾ ਵੀ ਜਥੇਬੰਦੀ ਵੱਲੋਂ ਵੀ, ਸੰਤ ਸਮਾਜ ਵੱਲੋਂ ਵੀ, ਮਹਾਂਪੁਰਖਾਂ ਵੱਲੋਂ ਵੀ, ਜਥੇਬੰਦੀਆਂ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਹੈ। ਸਾਰੇ ਸੰਗਤਾਂ ਨੂੰ ਲੈ ਕੇ ਆਉਣਗੇ। ਸੰਗਤਾਂ ਵਿੱਚ ਬਹੁਤ ਵੱਡਾ ਜੋਸ਼ ਹੈ ਔਰ ਉਤਸ਼ਾਹ ਹੈ ਕਿ ਸੰਗਤਾਂ ਦਾ ਵੱਡਾ ਇਕੱਠ ਉਸ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ ਹੋਏਗਾ। ਔਰ ਦੂਸਰੀ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਨੀ ਚਾਹੁੰਦਾ, ਸਾਡਾ ਪ੍ਰੋਗਰਾਮ ਨਿਰੋਲ ਸ਼ਾਂਤਮਈ ਹੈ। ਪਹਿਲੀ ਗੱਲ, ਇਹ ਕੋਈ ਸਿਆਸੀ ਪ੍ਰੋਗਰਾਮ ਨਹੀਂ। ਮੈਂ ਫਿਰ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਹਰ ਪਾਰਟੀ ਵਿੱਚ ਸਿੱਖ ਬੈਠੇ ਆ, ਪਰ ਪਾਰਟੀ ਬਾਜੀ ਤੋਂ ਉੱਤੇ ਚੱਲ ਕੇ ਅਸੀਂ ਗੁਰੂ ਦੇ ਸਿੱਖ ਹਾਂ। ਅੱਜ ਜਿਹੜੇ ਤਖਤ ਸਾਹਿਬਾਨਾਂ ਦੇ ਜਥੇਦਾਰ ਆ, ਸਮੁੱਚੀ ਕੌਮ ਦੇ ਆ। ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਣਾ ਸਿੱਖ ਹੋਣ ਦਾ ਫਰਜ਼ ਪਹਿਚਾਣਦੇ ਹੋਏ ਉਸ ਪ੍ਰੋਗਰਾਮ ਦੇ ਵਿੱਚ ਖੁੱਲ੍ਹੇ ਦਿਲ ਨਾਲ ਸ਼ਮੂਲੀਅਤ ਕਰਨ, ਇਹ ਮੇਰੀ ਅਪੀਲ ਹੈ। ਸੰਗਤਾਂ ਵੱਧ ਤੋਂ ਵੱਧ ਚੜ੍ਹਦੀ ਕਲਾ ਨਾਲ ਉੱਥੇ ਪਹੁੰਚਣਗੀਆਂ 11 ਵਜੇ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਸਾਹਿਬ, ਕਿਉਂਕਿ ਬਠਿੰਡੇ ਤੋਂ ਲੈ ਕੇ ਇੱਧਰ ਰਾਜਪੁਰਾ, ਅੰਬਾਲਾ, ਸਰਹੰਦ, ਔਰ ਦੂਸਰੇ ਪਾਸੇ ਹੁਸ਼ਿਆਰਪੁਰ, ਜਲੰਧਰ, ਜਿੰਨਾ ਵੀ ਇਹ ਸਾਰਾ ਖੇਤਰ ਹੈ, ਉੱਧਰੋਂ ਬਠਿੰਡਾ, ਸੰਗਰੂਰ, ਪਟਿਆਲਾ, ਮਾਨਸਾ, ਸਾਰੀਆਂ ਬਾਕੀ ਬਾਰਡਰ ਦਾ ਜਿੰਨਾ ਏਰੀਆ ਸਾਰਾ, ਤਰਨਤਾਰਨ ਸਾਹਿਬ ਜ਼ਿਲ੍ਹਾ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇਹ ਸਾਰੇ ਪਾਸਿਆਂ ਤੋਂ ਇੱਕੋ ਹੀ ਅਪੀਲ ਕੀਤੀ ਗਈ ਹੈ ਕਿ ਗੋਲਡਨ ਗੇਟ ਨੂੰ ਮੁੱਖ ਸੈਂਟਰ ਪੁਆਇੰਟ ਆਪਾਂ ਰੱਖਿਆ ਕਿ ਉਸ ਦਿਨ 11 ਵਜੇ ਤੱਕ ਇੱਥੇ ਸਾਰੇ ਪਹੁੰਚ ਜਾਓ ਆਪੋ ਆਪਣੇ ਹਲਕਿਆਂ ਤੋਂ। ਵਕਤ ਸਿਰ ਸੰਗਤਾਂ ਆਪਣੇ ਕਾਫਲੇ ਲੈ ਕੇ ਤੁਰਨ। 11 ਵਜੇ ਤੋਂ ਬਾਅਦ ਫਿਰ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਨੂੰ ਰਵਾਨਗੀ ਕਰਾਂਗੇ।
ਬਾਬਾ ਜੀ, ਇੱਕ ਖਬਰ ਹੋਰ ਵੀ ਚਰਚਾ ਦਾ ਵਿਸ਼ਾ ਬਣੀ ਹੈ ਕਿ ਕੁਝ ਤੁਹਾਡੇ ਇਸ ਸਟੈਂਡ ਦੇ ਨਾਲ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਵੀ ਸਹਿਮਤੀ ਜਤਾਈ ਹੈ ਜੀ।
ਹਾਂਜੀ, ਇਹ ਮੈਂ ਪਿਛਲੇ ਦਿਨਾਂ ਤੋਂ ਦੇਖ ਰਿਹਾ ਮੀਡੀਆ ਦੇ ਵਿੱਚ ਕਿ ਜਿਹੜੇ ਮੈਂਬਰ ਇਸ ਗੱਲ ਤੋਂ ਬੜੇ ਦੁਖੀ ਹੈ ਕਿ ਇਹ ਫੈਸਲਾ ਹੋਣਾ ਨਹੀਂ ਚਾਹੀਦਾ, ਇਹ ਗਲਤ ਕਦਮ ਪੁੱਟਿਆ ਗਿਆ, ਉਹ ਆਪਣੀਆਂ ਪੰਥਕ ਭਾਵਨਾਵਾਂ ਦਾ, ਦੇਖੋ, ਉਹ ਕੌਮ ਦੇ ਹਿੱਤਾਂ ਨੂੰ ਪਹਿਲ ਦੇ ਕੇ, ਪੰਥਕ ਹਿੱਤਾਂ ਨੂੰ ਪਹਿਲ ਦੇ ਕੇ ਇਸ ਫੈਸਲੇ ਦੇ ਨਾਲ ਉਹਨਾਂ ਨੇ ਅਸਹਿਮਤੀ ਜਤਾਈ ਹੈ ਵੀ ਅਸੀਂ ਉਹਦੇ ਨਾਲ ਸਹਿਮਤ ਨਹੀਂ। ਔਰ ਉਹਨਾਂ ਨੇ ਇਹ ਇੱਕ ਏਜੰਡਾ ਬਣਾਇਆ ਕਿ ਅਸੀਂ ਤਖਤ ਸਾਹਿਬਾਨਾਂ ਨੂੰ ਦੁਬਾਰਾ ਬਹਾਲ ਕਰਾਉਣ ਲਈ ਇਸ ਜਨਰਲ ਇਜਲਾਸ ਦੇ ਵਿੱਚ ਆਪਣੀ ਆਵਾਜ਼ ਉਠਾਵਾਂਗੇ। ਮੈਂ ਉਹਨਾਂ ਸਾਰੇ ਮੈਂਬਰਾਂ ਦਾ ਔਰ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰਾਂ ਨੇ ਵੀ ਵਿਰੋਧ ਕੀਤਾ ਸੀ ਜੀ ਇਹਦਾ। 15 ਚੋਂ ਨਾ ਤਿੰਨਾਂ ਨੇ ਵਿਰੋਧ ਕੀਤਾ ਸੀ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਕਿ ਤੁਸੀਂ ਪੰਥ ਦੀ ਆਵਾਜ਼ ਬਣੇ ਹੋ ਔਰ ਪੰਥ ਵਿੱਚ ਤੁਹਾਡਾ ਹਮੇਸ਼ਾ ਹੀ ਸਨਮਾਨ ਰਹੇਗਾ। ਜਿਹੜਾ ਪੰਥ ਦੀ ਆਵਾਜ਼ ਉਠਾਏਗਾ ਨਾ ਜੀ, ਕਿਸੇ ਵੀ ਥਾਂ ਤੇ ਬੈਠ ਕੇ, ਪੰਥ ਉਹਨੂੰ ਹਮੇਸ਼ਾ ਹੀ ਸਨਮਾਨ ਦਿੰਦਾ ਰਿਹਾ ਤੇ ਅੱਗੇ ਵੀ ਦੇਵੇਗਾ। ਉਹਨਾਂ ਨੇ ਪੰਥ ਦੀ ਖਾਤਰ ਇਹ ਆਵਾਜ਼ ਉਠਾਈ ਹੈ, ਇਸ ਲਈ ਪੰਥ ਦਾ ਉਹਨਾਂ ਪ੍ਰਤੀ ਪੰਥ ਵਿੱਚ ਬਹੁਤ ਵੱਡਾ ਇਹ ਸਨਮਾਨ ਪੈਦਾ ਹੋਇਆ ਤੇ ਪੰਥਕ ਭਾਵਨਾਵਾਂ ਦੀ ਉਹਨਾਂ ਨੇ ਕਦਰ ਕਰਦਿਆਂ ਆਪਣਾ ਫਰਜ਼ ਪਛਾਣਿਆ। ਇਸ ਕਰਕੇ ਮੈਂ ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar Times YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ।